ਓਏ ਭਰਾਵੋ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਇਹ ਆ ਜੀ ਮੁੰਡਾ ਨਿਸ਼ਾਨ, ਨਵਾਂ roommate. ਓ ਭਰਾਵਾ, ਓਏ ਓਏ।
ਓਏ।
ਟਾਈਮ ਦੇਖ ਲਓ ਓਏ।
ਕੀ ਕਰੀਏ ਭਾਈ, ਸਟਿਲਟੋਜ਼ ਹੈ, ਕੀ ਕਹਿ ਸਕਦੇ ਆ।
ਟਾਈਮ ਪਤਾ 11:45 ਹੋ ਗਏ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਚੱਲ ਪਿਆ, ਚੱਲ ਪਿਆ, ਓਏ ਓਏ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਉਹ ਭਰਾ ਟੇਢਾ ਕੀਤਾ ਤਾਂ ਚੱਲਿਆ।
ਬੱਲੇ ਬੱਲੇ ਬੱਲੇ, ਓਏ ਉਹ ਰੋਟੀ ਤੂੰ ਐਵੇਂ ਉਹ ਕਰਤੀ, ਇੱਕ ਰੋਟੀ ਹੋਰ ਬਣ ਜਾਂਦੀ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਮ ਜਾਇਆ ਜੀ ਆਪਾਂ, ਟਾਈਮ ਹੋ ਗਿਆ 9 ਵੱਜ ਗਏ ਤੇ ਕਮਰੇ 'ਚ ਬਹੁਤ ਖਿੱਲਰ ਖਰਾਉਣ ਪਿਆ ਪਿਆ ਗਾ। ਥੱਲਿਓਂ ਇੱਕ ਅਲਮਾਰੀ ਹੋਰ ਚੱਕ ਕੇ ਲਿਆਉਣੀ ਪਊਗੀ ਕਿਉਂਕਿ ਬੰਦਾ ਇੱਕ ਹੋਰ ਵੱਧ ਗਿਆ। ਹੁਣ ਅਸੀਂ ਚਾਰ ਜਾਣੇ ਹੋ ਗਏ, ਕੱਪੜੇ ਕੁੱਪੜੇ ਥੋੜੇ ਜ਼ਿਆਦਾ ਵੱਧ ਗਏ, ਆਹ ਅਲਮਾਰੀਆਂ ਵੀ ਭਰੀਆਂ ਪਈਆਂ, ਇੱਕ ਥੱਲੇ ਹੋਰ ਚੱਕ ਕੇ ਲਿਆਉਣੀ ਪਈ। ਤੇ ਹਰਪਾਲ ਠੰਡੇ ਪਾਣੀ ਨਾਲ ਨਹਾਈ ਜਾਂਦਾ ਚੋਬਰ। ਆਏ ਹਾਏ ਹਾਏ, welcome, ਆ ਜਾ ਆ ਜਾ।
ਮੇਰੇ ਫੋਨ ਤੇ ਨਾ ਉਹਦਾ ਨੰਬਰ ਹੋਊਗਾ ਸਾਡੇ ਐਂਬੂਲੈਂਸ ਵਾਲੇ ਦਾ।
ਹਾਂ।
ਕਰੀ ਫੋਨ।
ਬਾਬਾ ਕਹਿੰਦਾ ਠੰਡਾ ਪਾਣੀ ਆ। ਤੂੰ ਅੱਜ ਨਹਾ ਕਿਵੇਂ ਲਿਆ? ਤੂੰ ਐਂ ਤਾਂ ਦੱਸ ਦੇ, ਤੂੰ ਆ ਸਹੁੰ ਕਿਵੇਂ ਤੋੜਤੀ ਨਹਾਉਣ ਵਾਲੀ ਠੰਡੇ ਪਾਣੀ ਨਾਲ? ਹੈਂ, ਤੂੰ ਐਡਾ ਜਿਗਰਾ ਕਿਵੇਂ ਕਰ ਲਿਆ ਠੰਡੇ ਪਾਣੀ ਨਾਲ ਨਹਾਉਣ ਦਾ?
ਮਾਰਾ ਹੀ ਦੱਸ ਦਿੰਦਾ।
ਕਿੰਨਾ ਕੁ ਠੰਡਾ ਪਾਣੀ ਸੀ ਬਾਬਾ?
ਮੈਨੂੰ ਰਾਤ ਦੀ ਟੈਂਕੀ ਭਰੀ ਪਈ ਆ।
ਤੂੰ ਕਿਵੇਂ ਨਹਾ ਲਿਆ ਅੱਜ? ਹੈਂ, ਹੁਣ ਤਾਂ ਨਾਲੇ ਮੀਂਹ ਮੂੰਹ ਪਿਆ ਹੋਇਆਗਾ, ਹੁਣ ਤਾਂ ਤੇਰਾ ਜਮੀ ਨਹਾਉਣ ਦਾ ਹੱਕ ਨਹੀਂ ਹੈਗਾ। ਅੱਗੇ ਤੂੰ ਸਹੀ ਦਿਨ ਨਹੀਂ ਨਹਾਉਂਦਾ ਸੀ, ਅੱਜ ਤੇਰਾ 10 ਦਿਨ ਨਹਾਉਣ ਦਾ ਹੱਕ ਨਹੀਂ ਹੈਗਾ। ਆਵਾਜ਼ ਨਹੀਂ ਨਿਕਲਦੀ।
ਦੰਦ ਵੱਜਦੇ ਨੇ ਦੇ ਵਿੱਚ।
ਮੈਨੂੰ ਡਰ ਲੱਗੀ ਜਾਂਦਾਗਾ, ਤੂੰ ਤਾਂ ਨਹਾ ਲਿਆ ਵੀ ਮੈਂ ਕਿਵੇਂ ਨਹਾਊਂ ਹੁਣ। ਗੀਜ਼ਰ ਠੀਕ ਕਰਾ ਕੇ ਯਾਰ, ਹਨਾ?
ਨਹੀਂ ਯਾਰ, ਰਹਿਣ ਦੇ, ਅਸੀਂ ਨਹਾਇਆ ਕਰਾਂਗੇ ਠੰਡੇ ਪਾਣੀ ਨਾਲ।
ਚੱਲਣ ਦੇ, ਸਾਰਾ ਸਿਆਲ ਚੱਲਣ ਦੇ। ਹੈਂ?
ਮਸਾਂ ਪੈਸੇ ਘਟੇ ਹੁਣ।
ਦਸੰਬਰ ਲੰਘ ਗਿਆ, 5 ਦਿਨ ਰਹਿ ਗਏ ਜਨਵਰੀ ਚ, ਬਸ ਥੋੜਾ ਜਿਹਾ ਜਨਵਰੀ ਹੈ, ਇੱਕ ਮਹੀਨਾ ਠੰਡ।
ਘਰੇ ਜਾ ਵੜਿਆ ਕਰਾਂਗੇ, ਨਹਾਇਆ ਕਰਾਂਗੇ ਤੱਤੇ ਪਾਣੀ ਨਾਲ ਇੱਕ ਦਿਨ।
5 ਦਿਨ ਇੱਥੇ ਠੰਡੇ ਨਾਲ।
5 ਦਿਨ ਹੁਣ ਕੱਢ ਲਿਆ ਕਰਾਂਗੇ।
ਤੇ ਅੱਜ ਵੀ ਕਿਉਂ ਨਹਾਤਾਂਗਾ? ਤਿਆਰ ਹੋ ਗਈ, ਪਹਿਲੀ ਜੰਗ ਜਿੱਤ ਲਈ ਠੰਡੇ ਪਾਣੀ ਨਾਲ ਨਹਾ ਕੇ, ਤੇ ਦੂਜੀ ਜੰਗ ਹੋਣ ਲੱਗੀ ਆ ਸ਼ੁਰੂ। ਦੂਜੀ ਜੰਗ ਕਿਵੇਂ ਸ਼ੁਰੂ ਹੋ ਗਈ? ਸਟੋਰ ਤੇ ਜਾਵਾਂਗੇ ਤੇ ਸੇਲ ਦਾ ਦੇਖਾਂਗੇ ਕੌਣ ਟੌਪ ਆਉਂਦਾਗਾ, ਹਨਾ? ਤੇ ਉਹ ਸਾਡੀ ਦੂਜੀ ਜੰਗ ਹੁੰਦੀ ਹੈਗੀ। ਪਹਿਲੀ ਜੰਗ ਠੰਡੇ ਪਾਣੀ ਨਾਲ ਨਹਾਉਣਾ। ਤੇ ਹਰਪਾਲ ਗਿਆਗਾ, ਸੰਦੀਪ ਵੀ ਅੱਜ ਆ ਜਾਊਗਾ ਸ਼ਾਮ ਤੱਕ। ਐ ਨਹੀਂ ਪਤਾ ਉਹ ਸਟੋਰ ਤੇ ਆਊਗਾ ਕਿ ਨਹੀਂ ਆਉਂਦਾ, ਹੋਰ ਪਾਸੇ ਕੰਮ ਲੱਗ ਗਿਆ ਸ਼ਾਇਦ। ਸ਼ਾਮ ਤੱਕ ਉਹ ਵੀ ਆ ਜਾਊਗਾ, ਉਹਦੇ ਨਾਲ ਇੱਕ ਮੁੰਡਾ ਹੋਰ ਆਊਗਾ। ਤੇ ਹੁਣ ਆਪਾਂ ਚੱਲੇ ਕੰਮ ਤੇ ਜੀ, ਰੈਡੀ ਹੋ ਗਏ ਤੇ ਦੇਖਦੇ ਅੱਜ ਸੇਲ ਦਾ ਲਾਉਣੇ ਆ ਹਿਸਾਬ ਕਿਤਾਬ, ਕੀ ਬਣਦਾ ਕੀ ਨਹੀਂ। ਓ ਬੱਲੇ ਛੋਟੇ ਹੈਪੀ, ਇਹ ਆ ਜੀ ਕਹਿੰਦੇ ਛੋਟਾ ਹੈਪੀ, ਕੀ ਹਾਲ ਹੈ? ਬਾਕਸ 'ਚ ਦੁਬਾਰੇ ਫੇਰ ਐਂਟਰੀ ਕੀਤੀ ਬਾਬਾ।
ਕੀ ਹਾਲ ਆ ਉਸਤਾਦ ਜੀ? ਬਾਠਾਂ ਵਾਲਾ ਤਾਂ ਇਹਦਾ ਤੈਨੂੰ ਪਤਾ ਹੀ ਆ ਬਾਬਾ, ਕਿਰਪਾਨਾਂ ਦੀਆਂ ਨੋਕ ਤੇ ਰੱਖਦਾ ਫਿਰ ਸਾਰੇ ਬੰਦੇ। ਬਾਹਲਾ ਚੰਦਰਾ ਬੰਦਾ ਇਹ ਤਾਂ।
ਚੰਦਰਾ ਤਾਂ ਕਹਿੰਦਾ ਟਿਕਦਾ ਹੀ ਨਹੀਂ ਕਿਤੇ ਇਹ।
ਇੱਥੋਂ ਹੀ ਗਏ ਸੀ ਬਾਈ ਸਵੇਰੇ ਤੇ ਇੱਥੇ ਹੀ ਮੁੜ ਕੇ ਆ ਗਏ। 12 ਘੰਟੇ ਬੜੇ ਔਖੇ ਲੰਘਦੇ ਹੈਗੇ ਤੇ ਰਾਤ ਮਿੰਟ 'ਚ ਹੀ ਲੰਘ ਜਾਂਦੀ ਆ, ਪਤਾ ਨਹੀਂ ਲੱਗਦਾ। ਉਦੋਂ ਹੀ ਪਤਾ ਲੱਗਦਾ ਟਾਈਮ ਹੋ ਵੀ ਗਿਆ ਵੀ ਜਾਣ ਦਾ ਕੰਮ ਤੇ। ਤੇ ਸੇਲ ਤਾਂ ਅੱਜ ਕੋਈ ਬਾਹਲੀ ਖਾਸ ਨਹੀਂ ਸੀ, ਕਸਟਮਰ ਹੈ ਨਹੀਂ ਸੀ ਐਡਾ ਕੋਈ ਬਾਹਲਾ ਹਿਸਾਬ ਕਿਤਾਬ ਰੱਖਿਆ ਨਹੀਂ, ਕਸਟਮਰ ਹੀ ਹੈ ਨਹੀਂ ਸੀਗੇ ਇਸ ਕਰਕੇ। ਤੇ ਅੱਜ ਜਿਹੜੀ ਮੇਨ ਗੱਲ ਆ ਵੀ ਭੁੱਲਰ ਆ ਜਾਊਗਾ, ਭੁੱਲਰ ਵੀ ਇੱਥੇ ਆਉਣ ਵਾਲੀ ਆ, ਪਹੁੰਚਣ ਵਾਲਾ। ਜਿਹੜਾ ਚੁੱਲ੍ਹੇ ਚੌਂਕੇ ਦਾ ਕੰਮ ਉਹਦੇ ਹੱਥ ਸਾਂਭਦੇ ਆ। ਬਹੁਤ ਦਿਨ ਦਾਲ ਸਬਜ਼ੀ ਬਣਾ ਲਈ, ਮੈਂ ਵੀ ਮਾੜੀ ਮੋਟੀ ਸਿੱਖ ਗਿਆ ਤੇ ਬਾਬਾ ਆਉਣ ਵਾਲੀ ਆ, ਆ ਕੇ ਬਣਾਊਗਾ। ਤੇ ਮੈਂ ਤੇ ਹਰਪਾਲ ਓਨੇ ਟਾਈਮ 'ਚ ਰੋਟੀਆਂ ਬਣਾ ਦਾਂਗੇ ਉਹਨਾਂ ਦੇ ਆਉਂਦਿਆਂ ਨੂੰ। ਇੱਕ ਮੁੰਡਾ ਉਹਦੇ ਨਾਲ ਹੋਰ ਆਉਂਦਾਗਾ, ਦੋ ਜਣੇ ਆਉਂਦੇ ਆ। ਹੁਣ ਅਸੀਂ ਇੱਥੇ ਚਾਰ ਜਣੇ ਹੋ ਗਏ ਕਮਰੇ 'ਚ। ਪਹਿਲਾਂ ਅਸੀਂ ਤਿੰਨ ਸੀਗੇ, ਇੱਕ ਭੁੱਲਰ ਨਾਲ ਹੋਰ ਆਉਂਦਾ। ਭੁੱਲਰ ਕਿਉਂਕਿ ਬਾਈ walk ਨੂੰ ਕਰ ਗਿਆ Bye Bye, ਰਿਜ਼ਾਈਨ ਪਾ ਗਿਆ ਤੇ ਬਠਿੰਡੇ ਹੋਰ ਸਟੋਰ ਤੇ ਲੱਗ ਗਿਆ ਜਾ ਕੇ। ਤੇ ਮੈਂ ਤੇ ਹਰਪਾਲ ਜੀ ਹੁਣ ਰੋਟੀਆਂ ਦੀ ਕਮਾਂਡ ਸਾਡੇ ਹੱਥ ਹੈ ਬਾਬਾ, ਆਪਾਂ ਉਹਨਾਂ ਦੇ ਆਉਂਦਿਆਂ ਨੂੰ ਰੋਟੀਆਂ ਲਾ ਦਾਂਗੇ, ਠੀਕ ਆ?
ਇਹਨਾਂ ਨਹੀਂ ਸੁਰਤ ਮਾਰਦੀ ਆਪਣੀ ਤਾਂ।
ਆ ਦਿਮਾਗ 'ਚ ਇਹੀ ਵੜੇ ਪਏ ਆ ਪਤਾਵੇ। ਬਣਾਈਏ ਕਰਾਂ ਰੋਟੀਆਂ ਤੇ ਫਿਰ ਆ ਕੇ ਬਾਬਾ ਦਾਲ ਬਣਾ ਲੂਗਾ ਨਾ। ਪਹਿਲਾਂ ਮੂੰਗੀ ਮਸਰੀ ਦੇਖ ਆਈ ਆ, ਤੂੰ ਉਦੋਂ ਕਹੀ ਜਾਂਦਾ ਹੈਗੀ ਆ ਹੈਗੀ ਆ, ਮੈਂ ਲੈਤੀ ਨਹੀਂ ਫਿਰ। ਸੁੱਖ ਨਾਲ ਵਾਹਵਾ ਪਈ ਆ ਨਾ, ਭਰੇ ਪਏ ਆ ਡੱਬੇ ਮੂੰਗੀ ਮਸਰੀ ਦੇ।
ਹੁਣ ਕੀ ਬਣਾਈਏ?
ਹੁਣ ਕੀ ਬਣਾਈਏ, ਦੁਬਾਰੇ ਫੇਰ ਜਾਣਾ ਪਊ ਉੱਥੇ। ਉਹ ਪੱਤ ਗੋਭੀ ਦਾ ਇੱਕ ਫੁੱਲ ਪਿਆ ਹਰਪਾਲ ਓਏ।
ਰਾਤ ਬਣਾ ਲਈ ਸੀ।
ਹੈਂ?
ਬਣਾ ਲਈ ਸੀ ਰਾਤ।
ਨਹੀਂ ਨਹੀਂ, ਵਿਆਹ ਵਾਲਾ ਇੱਕ ਫੁੱਲ ਪਿਆ ਗਾ ਹਜੇ।
ਉਹ ਭਰਾਵਾ, ਹੁਣ ਕਿੰਨਾ ਟਾਈਮ ਹੋ ਗਿਆ, ਹੁਣ ਤਾਂ ਪੀਲਾ ਪੈ ਗਿਆ, ਦੇਖੀਏ।
ਤੇ ਕੋਈ ਨਾ, ਅੰਦਰੋਂ ਤਾਂ ਸਾਫ਼ ਨਿਕਲੂ ਇਹ ਪੂਰਾ। ਹੈਂ, ਅੰਦਰੋਂ ਪੂਰਾ ਦੇਖ।
ਆਹ ਦੇ ਗਲਿਆ ਦਾ ਪਿਆ ਯਾਰ ਬਈ ਯਾਰ।
ਨਹੀਂ ਨਹੀਂ ਯਾਰ, ਵਧੀਆ ਪਿਆ ਗਾ, ਕੁਛ ਨਹੀਂ ਹੁੰਦਾ। ਪਰ ਇੱਕ ਨਾ ਸਰਨਾ ਇਹਨਾਂ ਨੂੰ, ਬੰਦੇ ਚਾਰ ਆਂਗੇ ਹਰਪਾਲ। ਹੈਂ, ਇਹ ਇੱਕ ਫੁੱਲ ਕੀ ਕਰੂਗਾ?
ਇਹਨੂੰ ਖਾ ਲਾਂਗੇ ਯਾਰ ਸੁੱਕੇ ਨੂੰ।
ਲਓ ਜੀ, ਆਟਾ ਗੁੰਨ ਲਿਆ। ਅੱਜ ਕਹਿੰਦੇ ਚਾਰ ਜਣੇ का खाना बनेगा भैया जी, ਚਾਰ ਜਣੋਂ का ਖਾਣਾ। ਦੋ ਅਸੀਂ ਹੋ ਗਏ, ਦੋ ਆਉਣ ਵਾਲੇ ਹੈਗੇ। ਤੇ ਹਰਪਾਲ, ਉਹਨਾਂ ਦੇ ਆਉਂਦੇ ਨੂੰ ਕਿਹੜਾ ਰੋਟੀ ਬਣਾ ਦਈਏ, ਦਾਲ ਸਬਜ਼ੀ ਆ ਕੇ ਭੁੱਲਰ ਬਣਾਊਗਾ, ਉਹ ਦੇਖੂਗਾ। ਦੋ ਹੱਥ ਮੂੰਗੀ ਮਸਰੀ ਦੁਬਾਰਾ ਜਾ ਕੇ ਲੈ ਕੇ ਆਇਆ ਦੁਕਾਨ ਤੋਂ, ਓਨਲੀ 20 ਰੁਪਏ ਕੀ। ਤੇ ਡੇਲਿਆਂ ਦੇ ਅਚਾਰ ਨਾਲ ਦੇਖੀਂ ਅੰਦਰ ਜਾਂਦੀਆਂ ਗੜੱਪ ਗੜੱਪ ਰੋਟੀਆਂ। ਤੇ ਇੱਕ ਬਾਜਾ ਚਲਾ ਦੇ, ਫੇਰ ਬਣਾਵਾਂਗੇ ਰੋਟੀਆਂ ਆਪਾਂ। ਬਸ ਲੱਦ ਲੱਦ, ਮੈਂ ਤਾਂ ਲੱਦ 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 ਸਿੱਟੀ ਤੁਰੀ ਜਾਊਂਗਾ। ਫੁਲਕਾ ਦੇ, ਫੁਲਕੇ ਤੇ ਲੈ ਫੁਲਕਾ।
ਬਾਜਾ ਚਲਾ ਦਾਂ?
ਹੈਂ? ਕਿਹੜਾ ਚਲਾ ਦੇ?
ਬਾਜਾ ਚਲਾ ਦਾਂ, ਬਾਜਾ।
ਬਾਜਾ, ਬਾਜਾ ਚਲਾ ਦੇ, ਚਲਾ ਦੇ, ਚਲਾ ਦੇ ਬਾਜਾ। ਤੇਰੇ ਫੋਨ ਤੇ ਇੱਕ ਵਧੀਆ ਐਡ ਊਡ ਨਹੀਂ ਆਉਂਦੀ ਨਾ, ਸਿੱਧਾ ਹੀ ਗਾਣਾ ਚੱਲ ਪਿਆ।
ਹੋ ਜਿੱਡਾ ਵੱਡਾ
ਰੋਟੀਆਂ ਉਸਤਾਦ ਜੀ ਤਿੰਨ ਚਾਰ ਰਹਿ ਗਈਆਂ ਸੀਗੀਆਂ ਤੇ ਕੰਮ ਉਹੀ ਹੋ ਗਿਆ ਜਿਹੜਾ ਨਹੀਂ ਹੋਣਾ ਸੀ, ਗੈਸ ਮੁੱਕ ਚੱਲਿਆ। ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ। ਹੁਣ ਹਰਪਾਲ, ਅਜੇ ਤਾਂ ਦਾਲ ਵੀ ਪਈ ਆ ਮੂੰਗੀ ਦੀ ਬਣਾਉਣ ਵਾਲੀ।
ਬਸ ਫਿਰ ਫੋਨ ਕਰ ਦੇਣਾ।
ਹਾਂ,
ਦਾਲ ਲੈ ਆਉਣਗੇ।
ਫੋਨ ਕਰਕੇ ਉਹਨਾਂ ਨੂੰ। ਇਹਦਾ ਬਾਬਾ ਛੱਡ ਗਿਆ ਸਾਥ, ਇਹ ਤਾਂ ਆਹੀ ਰੋਟੀ ਮਸਾਂ ਰਾੜੂ। ਬਣ ਗਿਆ ਪਰੌਂਠਾ ਇਹਦਾ ਹੀ।
ਦੇਖੀ।
ਯਾਰ ਕੰਮ ਬੜਾ ਟੇਢਾ ਹੋ ਗਿਆ ਹੈ।
ਢੱਕ ਦੇ ਇਹਨੂੰ।
ਹੁਣ ਕੀ ਕਰਗੇ?
ਕੁਝ ਨਹੀਂ ਕਰਨਾ ਹੁਣ।
ਆ ਵੀ ਪਾਪੜ ਬਣ ਗਈ ਦੇਖੀ।
ਚਲੋ।
ਗਲਤ ਕੰਮ ਨਹੀਂ ਹੋ ਗਿਆ ਯਾਰ?
ਹੋਣਾ ਹੀ ਸੀ ਗਲਤ।
ਪਿਛਲੇ ਉਹ ਪਹਿਲਾਂ ਆਪਾਂ ਕਮਰੇ 'ਚ ਰਹਿੰਦੇ, ਉਹ ਤਾਂ 4 ਮਹੀਨੇ ਨਹੀਂ ਮੁੱਕਿਆ ਸੀਗਾ।
ਰੋਟੀਆਂ ਬਣਾਉਂਦੇ ਨਹੀਂ ਸੀ ਉਦੋਂ।
ਹੁਣ ਡੇਲੀ ਰੋਟੀ ਬਣਦੀ ਆ।
ਤੇ ਰੋਟੀ ਬਣਾਉਣੇ ਆਪਾਂ।
ਬਣ ਗਈ ਆ ਰੋਟੀ?
ਬਣ ਗਈ, ਬਸ ਲਾ ਦੇ।
ਬਣੂਗੀ, ਇੱਕ ਹੋਰ ਬਣੂਗੀ। ਡੱਬਾ ਡੱਬਾ ਚੱਕ ਕੇ ਉਹਨੂੰ ਹਿਲਾਈ ਮਾੜਾ ਜਿਹਾ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਚੱਲ ਪਿਆ, ਚੱਲ ਪਿਆ, ਓਏ ਓਏ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਉਹ ਭਰਾ ਟੇਢਾ ਕੀਤਾ ਤਾਂ ਚੱਲਿਆ।
ਬੱਲੇ ਬੱਲੇ ਬੱਲੇ, ਓਏ ਉਹ ਰੋਟੀ ਤੂੰ ਐਵੇਂ ਉਹ ਕਰਤੀ, ਇੱਕ ਰੋਟੀ ਹੋਰ ਬਣ ਜਾਂਦੀ।
ਬਸ ਹੁਣ ਤਾਂ ਬਣ ਗਈ ਹੁਣ ਤਾਂ।
ਹੈਂ, ਬਣੂਗੀ ਬਣੂਗੀ, ਇੱਕ ਰੋਟੀ ਹੋਰ ਬਣ ਜਾਂਦੀ। ਉਹੀ ਉਹ ਕਰਤਾ ਬਣੀ ਬਣਾਈ ਰੋਟੀ ਨਾ ਤੂੰ। ਲੈ ਕੰਮ ਹੀ ਯਾਰ ਗਲਤ ਹੋ ਗਿਆ ਤਾਂ। ਓਏ ਭਰਾਵੋ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਇਹ ਆ ਜੀ ਮੁੰਡਾ ਨਿਸ਼ਾਨ, ਨਵਾਂ roommate। ਉਹ ਭਰਾਵਾ, ਓਏ ਓਏ, ਟਾਈਮ ਦੇਖ ਲਓ ਓਏ,
ਓਏ, ਕੀ ਕਰੀਏ ਭਾਈ, ਸਟੀਲਟੋਜ਼ ਹੈ, ਕੀ ਕਹਿ ਸਕਦੇ ਆ।
ਟਾਈਮ ਪਤਾ 11:45 ਹੋ ਗਏ।
ਵੱਡੀ ਕੰਪਨੀ ਹੈ ਵੀਰ ਜੀ, ਵੱਡੀ ਕੰਪਨੀ 'ਚ ਲੱਗੇ ਆ।
ਮੌਕੇ ਤੇ ਗੈਸ ਧੋਖਾ ਦੇ ਗਿਆ, ਮੁੱਕ ਗਿਆ, ਤਾਂ ਹੀ ਤਾਂ ਦਾਲ ਮੰਗਾਈ ਐ।
ਕੀ ਹੋ ਗਿਆ?
ਲਿਆਂਦੀ ਦਾਲ?
ਦਾਲ ਲਿਆਂਦੀ ਨਹੀਂ, ਭੁੱਲ ਗਏ ਯਾਰ।
ਭੁੱਲ ਗਏ ਯਾਰ। ਬਾਈ।
ਚਟਨੀ ਕੁੱਟ ਲੈਂਦੇ ਆ।
ਚਟਨੀ ਕੁੱਟ ਲੈਂਦੇ ਆ।
ਇਹਦਾ ਡੇਲੇ ਧਰਨ ਲੱਗਿਆ ਸੀ, ਕਹਿੰਦਾ ਉਹ ਤਾਂ ਨਹੀਂ ਆਉਂਦੇ, ਕਹਿੰਦਾ ਬਲੇਡ ਦੇ ਦੋ ਦੋ,
ਕੀ ਭੁੱਲ ਗਏ ਯਾਰ?
ਮੈਂ ਤਾਂ ਹੁਣੀ ਕਹਿਣ ਲੱਗਿਆ, ਮੈਂ ਇਹਨੂੰ ਹੁਣੀ ਕਹਿ ਕੇ ਹਟਿਆ।
ਕਹਿੰਦਾ ਬਲੇਡ ਦੇ ਦੋ ਦੋ। ਨਵੀਂ ਬਾਬਾ ਫਿਰ ਕਿਵੇਂ ਆ ਬਾਬਾ ਨਵੀਂ ਕੰਪਨੀ?
ਯਾਰ ਭੁੱਲ ਗਏ। ਖੜ ਜਾ 2 ਮਿੰਟ ਰੁਕ ਜਾ। ਬਹੁਤ ਘੈਂਟ ਕੰਪਨੀ ਆ, ਦੇਖ ਲਾ। ਕੀ ਟਾਈਮ ਹੋ ਗਿਆ?
ਹੈਂ, 11:45 ਹੋ ਗਏ।
ਬਾ ਫਿਰ
ਹੈਂ, ਬਾਬੇ ਦਾ I card.
I card ਨਹੀਂ ਲਾਉਂਦਾ, ਲਾ ਕੇ ਜੇਬ ਚ ਨਹੀਂ ਪਾਉਂਦਾ ਇਹ।
ਹਾਂ, ਵਰਦੀ ਬੁਰਦੀ ਚੋਬਰਾ ਨਵੀਂ। ਬਾਬਾ ਮੈਂ ਤਾਂ ਭੈਣ ਚੋ ਸ਼ੁਕਰ ਮਨਾ ਕੇ ਤੈਨੂੰ ਬੁਲਾਇਆਗਾ ਵੀ ਦਾਲ ਤੋਂ ਖਹਿੜਾ ਛੁੱਟ ਗਿਆ।
ਓਏ ਹਾਏ, ਦਾਲ ਲਿਆਂਦੀ ਆ ਉਹ ਬਣ ਕੇ ਲਿਆਓ, ਖੋਲ ਲਵੇ ਬਣ ਕੇ ਯਾਰ।
ਕੀ ਭੁੱਖ ਵੀ ਲੱਗ ਗਈ।
ਚੱਕ ਲਓ ਇਹਨੂੰ।